ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ, ਸਾਰਿਆਂ ਦੇ ਘਰੇ ਸੁੱਖ ਸ਼ਾਂਤੀ ਹੋਊਗੀ। ਤੇ ਹਾਂਜੀ, ਅੱਜ ਆਪਾਂ ਆਏ ਹੋਏ ਹਾਂ ਲੁੱਚੇ ਬੁੜੇ ਦੇ ਸ਼ੂਟ ਤੇ। ਮਿਲਾਉਣੇ ਤੁਹਾਨੂੰ ਦੁਸਾਂਝ ਮੈਡਮ, ਸਰਜੀਤ ਕੌਰ ਤੇ ਸਰਪੰਚਨੀ। ਜਪਨਾਮ ਚਾਚੀ।
ਜਪਨਾਮ ਭਾਈ ਜਪਨਾਮ। ਜੱਸੀ, ਕਿੱਦਾਂ, ਠੀਕ ਹੈ?
ਹਾਂ ਠੀਕ ਆ, ਤੂੰ ਦੱਸ।
ਮੈਂ ਵੀ ਬਹੁਤ ਵਧੀਆ।
ਹੋਰ ਫਿਰ ਉਹ ਖਾ ਲਈਆਂ ਪੂਰੇ ਤੋਂ ਗਾਲਾਂ?
ਗਾਲਾਂ ਵੀ ਖਾ ਲਈਆਂ, ਕੁੱਟ ਵੱਜਣ ਲੱਗੀ ਸੀ, ਉੱਥੋਂ ਮੈਂ ਬਚ ਗਈ, ਕਿਉਂਕਿ ਮੈਂ ਅੱਜ ਮੋਹਰੇ ਭੂਰੇ ਦਾ ਕੀਤਾ ਡਟ ਕੇ ਮੁਕਾਬਲਾ। ਕੱਢੀਆਂ ਗਾਲਾਂ ਵੇ ਤੂੰ ਗਾਈਆਂ ਕਿਉਂ ਵੇਚੀਆਂ? ਕਹਿੰਦਾ ਸੀ ਸਜਰੀ ਸੂਈ ਮੈਂਸ ਲਿਆਉਂਗਾ। ਮੈਂਸ ਨਹੀਂ ਉਹਨੇ ਲਿਆਂਦੀ। ਹੁਣ ਮੈਨੂੰ ਚੜਿਆ ਪਿਆ ਗੁੱਸਾ। ਮੈਂ ਪਾਈਆ ਪਾਈਆ ਦੁੱਧ ਹੱਟੀ ਤੇ ਲੈਣ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ। ਮੈਨੂੰ ਹੱਟੀ ਤੇ ਡੈਰੀ ਦੇ ਦੁੱਧ ਦੀ ਚਾਹ ਨਹੀਂ ਸਵਾਦ ਬਣਦੀ।
ਅੱਛਾ।
ਬਸ ਗੱਲ ਖਤਮ। ਉਹ ਮੇਰੇ ਤੋਂ ਹੁਣ ਕੁੱਟ ਖਾਊਂਗਾ ਤੇ ਚਲੋ ਕੁੱਟ ਨਹੀਂ ਖਾਣੀ ਤਾਂ ਗਾਲਾਂ ਤਾਂ ਜ਼ਰੂਰ ਖਾਊਂਗਾ। ਤੇ
ਨਾਲੇ ਮੈਂ ਸੁਣਿਆ ਵੀ ਤੈਨੂੰ ਉਹਨੇ ਗਾਈਆਂ ਵਾਲੇ ਪੈਸੇ ਫੜਾਏ ਨਹੀਂ ਲਿਆ ਕੇ।
ਨਹੀਂ ਫੜਾਏ ਨਹੀਂ, ਪਤਾ ਨਹੀਂ ਉਹਨੇ ਕਿਹਨੂੰ ਫੜਾਤੇ, ਰਾਜ ਗੁੰਡੀ ਨੂੰ ਜਾਂ ਕਾਲੋ ਨੂੰ, ਪਤਾ ਨਹੀਂ ਕਿਹਨੂੰ ਖਰਿਆ, ਹੋਰ ਕੋਈ ਲੱਭ ਲਈ।
ਹਾਂ। ਤਿੰਨ ਜਨਾਨੀਆਂ ਰੱਖ ਰੱਖੀਆਂ ਨੇ ਇਹਨੇ?
ਪਤਾ ਹੀ ਨਹੀਂ, ਮੇਰੇ ਸੁਣੇ ਤਾਂ ਤਿੰਨ ਆ, ਬਾਕੀ ਬਾਰ-ਬਾਰ ਪਤਾ ਨਹੀਂ ਕਿੰਨੀਆਂ ਕੁ।
ਅੱਛਾ। ਜਦੋਂ ਉਦੋਂ ਬਲੌਗ ਬਣਾ ਰਹੇ ਸੀ ਆਪਾਂ, ਇੰਦਰ ਆ ਗਿਆ ਵਿੱਚ। ਕੜਾਹ ਵਾਲੀ ਗੱਲ ਦੁਬਾਰਾ ਦੱਸਿਓ। ਬੂਆ ਤੂੰ ਵੀ ਬਹਿ ਜਾ ਉੱਥੇ ਕੁਰਸੀ ਲੈ ਕੇ ਨਾਲ ਬਰਾਬਰ ਉਹਦੇ।
ਕੜਾਹ ਵਾਲੀ ਕਿਹੜੀ ਦੱਸੀ? ਦੱਸੇ ਕੜਾਹ ਵਾਲੀ ਗੱਲ ਦੱਸ।
ਇਹ ਦੀਦੀ ਚਾਹ ਹੋਣੀ ਪਈ ਆ ਨਾ।
ਮੈਂ ਚਾਹ ਲਿਆਉਣੀ ਆ।
ਚਾਹ ਲੈ।
ਇਹ ਚਾਹ ਪਾਉਂਦੀ ਆ, ਤੁਸੀਂ ਗੱਲ ਦੱਸੋ।
ਬਾਕੀ ਮੈਂ ਦੱਸ।
ਕੜਾਹ ਖਾਣ ਨੂੰ ਰਾਤ ਮੇਰਾ ਦਿਲ ਕਰਦਾ ਸੀ। ਇਹਨਾਂ ਦੇ ਰਿਸ਼ਤੇਦਾਰ ਗਏ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ, ਉਹ ਦੇਣ ਆਏ ਸੀ ਨਾ ਉਹ ਪ੍ਰਸ਼ਾਦ। ਮੈਂ ਕਿਹਾ ਵੀ ਕੜਾਹ ਦਾ ਪ੍ਰਸ਼ਾਦ ਦੇਣ ਆਏ ਆ, ਕੜਾਹ ਪ੍ਰਸ਼ਾਦ। ਕਹਿੰਦੀ ਨਹੀਂ, ਉਹ ਤਾਂ ਫੁੱਲੀਆਂ ਤੇ ਮਖਾਣੇ ਜਿਹੜੇ ਹੁੰਦੇ ਆ।
ਹਾਂ ਹਾਂ ਹਾਂ, ਮਿੱਠੀਆਂ ਖਿੱਲਾਂ ਤੇ ਫਿੱਕੀਆਂ ਖਿੱਲਾਂ।
ਹਾਂ, ਤੇ ਮੈਂ ਕਿਹਾ ਵੀ ਮੇਰਾ ਤਾਂ ਕੜਾਹ ਖਾਣ ਨੂੰ ਦਿਲ ਕਰਦਾ। ਰਾਣੀ ਲੱਗ ਪਈ ਕੜਾਹ ਬਣਾਉਣ। ਇਹਨੇ ਆਟਾ ਸੀ ਥੋੜਾ ਮਲਾਈ ਵਿੱਚ। ਪਹਿਲਾਂ ਤਾਂ ਮੈਨੂੰ ਇਹ ਕਿਹਾ ਵੀ ਮੈਂ ਮਲਾਈ ਵਾਲਾ ਕੜਾਹ ਖਾਂਦੀ ਨਹੀਂ, ਨਾ ਦੁੱਧ ਵਾਲਾ ਖਾਂਦੀ ਆ, ਮੈਨੂੰ ਤਾਂ ਆਟੇ ਦਾ ਭੁੰਨ ਕੇ ਖਵਾ। ਉਧਰੋਂ ਪ੍ਰਾਹੁਣੇ ਆ ਕੇ ਬਹਿ ਗਏ, ਇਹਨੇ ਆਟਾ ਥੋੜਾ ਪਾਇਆ ਸੀ।
ਮੇਰੀ ਗੱਲ ਸੁਣ, ਮੈਂ ਇਹਨੂੰ ਕਿਹਾ ਮੈਂ ਬਣਾ ਕੇ ਲਿਆਉਣੀ ਮੈਂ ਮਲਾਈ ਦਾ ਪ੍ਰਸ਼ਾਦ।
ਬਹਿ ਜਾ।
ਖੜੇ ਚਾਹ ਪਾ ਕੇ ਲਿਆਉਣੀ। ਮੈਂ ਬਣਾ ਕੇ ਲਿਆਉਣੀ ਮਲਾਈ ਦਾ ਪ੍ਰਸ਼ਾਦ। ਮੈਨੂੰ ਕਹਿੰਦੀ ਮੈਂ ਨਹੀਂ ਮਲਾਈ ਦਾ ਪ੍ਰਸ਼ਾਦ, ਕਹਿੰਦੀ ਮੈਂ ਤਾਂ ਆਟੇ ਦਾ ਖਾਊਂਗੀ।
ਹਾਂ।
ਇਹਨੂੰ ਐ ਨਹੀਂ ਪਤਾ ਲੱਗਿਆ ਵੀ ਇਹ ਘਿਓ ਦੀ ਥਾਂ ਤੇ ਮਲਾਈ ਕਹਿੰਦੀ ਐ। ਇਹਨੂੰ ਐ ਸੀ ਕਿ ਆਟੇ ਦੀ ਥਾਂ ਤੇ ਮਲਾਈ ਪਾਊਗੀ।
ਦੇਖ ਲਾ ਅੱਗੇ ਜੀ।
ਅੱਛਾ, ਰਿਸ਼ਤੇਦਾਰ ਇਹਨਾਂ ਦੇ ਚੱਲੇ ਉੱਠ ਕੇ। ਮੈਨੂੰ ਕੀ ਪਤਾ ਸੀ ਵੀ ਇਹਨੇ ਉਹਨਾਂ ਲਈ ਕੜਾਹ ਬਣਾਇਆ ਨਹੀਂ।
ਹਾਂ।
ਉਹ ਚੱਲੇ, ਮੈਂ ਉਹਨਾਂ ਨੂੰ ਬਿਠਾ ਲਿਆ।
ਆਈ ਨਹੀਂ ਤੀ, ਆਈ ਨਹੀਂ ਤੀ ਬਈ, ਆਈ ਨਹੀਂ ਤੀ, ਆਈ ਤੀ ਹੈ।
ਥੱਲੇ ਬਹਿ ਜਾ ਬੂਆ, ਥੱਲੇ ਬਹਿ ਜਾ।
ਕਹਿੰਦੇ ਕਿ ਰਾਣੀ ਕਿੱਥੇ ਹੈ? ਉਹ ਕਹਿੰਦੀ ਆਂਟੀ ਕਿੱਥੇ? ਕਹਿੰਦੇ ਉਹ ਕੜਾਹ ਬਣਾਉਣ ਲੱਗੀ ਹੈ।
ਫੋੜ ਤਾਂ ਭਾਂਡਾ।
ਹੁਣ ਮੈਂ ਤਾਂ ਗੈਸ ਬੰਦ ਕਰਤਾ।
ਹਾਂ।
ਵੀ ਚੱਲ ਵੀ ਇਹਨਾਂ ਕੋਲ ਬਹਿਣੀ ਹੈਗੀ, ਵੀ ਇਹ 10 ਕੁ ਮਿੰਟ ਬੈਠੇ, ਨਾਲ ਦੇ ਪਿੰਡੋਂ ਹੀ ਆਏ ਸੀ, ਵੀ ਚਾਹ ਪਾਣੀ ਪੁੱਛਦੇ ਆ ਉਹਨਾਂ ਨੂੰ ਤੇ ਵੀ ਬਾਕੀ ਫੇਰ ਬਣਾਉਂਗੇ ਆ ਕੇ ਨਾ। ਤੇ ਇਹ ਕਹਿੰਦੇ ਇਹ ਰਾਣੀ ਆ ਜਾ ਤੂੰ। ਕਹਿੰਦੀ ਭਾਜੀ ਉਹ ਕੜਾਹ ਬਣਾਉਣ ਲੱਗੇ।
ਹਾਏ ਰੱਬਾ।
ਮੈਂ ਕਿਹਾ ਭਾਜੀ ਉਹ ਕੜਾਹ ਬਣਾਉਣ ਲੱਗੇ ਨੇ, ਮੈਂ ਭਾਂਡਾ
ਭਈ ਭਾਜੀ ਰਸੋਈ 'ਚ ਵਗ ਗਿਆ ਕੜਾਹ ਦੇਖਣ।
ਭਾਜੀ ਕਹਿੰਦਾ ਕੜਾਹ ਬਣਾਉਣੇ ਜੀ? ਮੈਂ ਕਿਹਾ ਹਾਂਜੀ ਭਾਜੀ, ਮੈਂ ਕਿਹਾ ਕੜਾਹ ਬਣਾਉਣੇ ਭਈ।
ਜਦ ਬਣ ਗਿਆ
ਜਦ ਇਹਨੇ ਕਹਿਤਾ, ਮੈਂ ਫਿਰ ਦੁਬਾਰੇ ਗੈਸ ਚਲਾ ਲਿਆ ਨਾ।
ਪਹਿਲਾਂ ਬੰਦ ਕਰਤਾ?
ਪਹਿਲਾਂ ਮੈਂ ਬੰਦ ਕਰਤਾ ਸੀ ਵੀ ਚੱਲ ਆਪਦੇ ਜੋਗਾ ਬਣਾਇਆ। ਭਈ ਜਦ ਮੈਂ ਬੰਦ ਦੁਬਾਰੇ ਚਲਾ ਲਿਆ ਗੈਸ, ਇਹ ਕਹੇ ਆ ਜਾ ਭਾਜੀ, ਉੱਠਣ ਲੱਗੇ, ਭਾਜੀ ਬਹਿ ਜਾਓ, ਰਾਣੀ ਕੜਾਹ ਬਣਾਉਣ ਲੱਗੀ ਹੈ।
ਉਹ ਚੱਲੇ, ਮੈਂ ਕਿਹਾ ਬਹਿ ਜਾਓ ਭਾਜੀ, ਰਾਣੀ ਕੜਾਹ ਬਣਾਉਂਦੀ। ਇਹ ਕੜਾਹ ਬਣਾ ਕੇ ਸਾਰਿਆਂ ਲਈ ਲੈ ਆਈ, ਮੈਨੂੰ ਐਡਾ ਵੱਡਾ ਡੋਂਗਾ ਭਰ ਕੇ ਦਿੱਤਾ।
ਬਈ ਮੈਂ ਨਾ ਕੜਾਹ ਪਾ ਲਿਆ ਪਹਿਲਾਂ ਸਾਰੇ ਭਾਂਡੇ, ਮੈਂ ਬੇਬੇ ਵਾਲੇ ਚ ਵੀ ਪਾ ਲਿਆ ਬਾਬਾ ਸਾਰਾ, ਜਿੰਨਾ ਇਹਨੂੰ ਪਾਇਆ ਸੀ ਓਨਾ ਹੀ ਮੈਂ ਬੇਬੇ ਨੂੰ ਪਾ ਲਿਆ। ਮੈਨੂੰ ਲੱਗਿਆ ਵੀ ਬੇਬੇ ਚੱਲ ਤਿੰਨ ਰੋਟੀਆਂ ਖਾ ਕੇ ਪਈ ਐ, ਉਹ ਤਿੰਨ ਰੋਟੀ ਹੀ ਖਾਂਦੀ ਹੁੰਦੀ ਐ।
ਹਾਂ।
ਤੇ ਮੈਂ ਲੈ ਕਹੂਗੀ ਮੈਂ ਰੱਜੀ ਹੋਈ ਹਾਂ ਵੀ ਕੜਾਹ ਘੱਟ ਹਾਂ ਵੀ ਘੱਟ ਲੈ।
ਘੱਟ ਖਾਉਂਗੀ।
ਵੀ ਬੇਬੇ ਤਾਂ ਜਮੀ ਨਹੀਂ ਬੋਲੀ, ਸਾਰਾ ਖਾ ਗਈ।
ਅੱਛਾ।
ਕਿ ਇਹਨੂੰ ਪਾਇਆ।
ਮੈਨੂੰ ਜ਼ਿਆਦਾ ਪਾਇਆ, ਮੈਂ ਪਤਾ ਕੀ ਸਮਝੀ, ਮੈਂ ਕਿਹਾ ਹਾਏ ਇੱਕੋ ਹੀ ਕੌਲੀ ਵਿੱਚ ਪਾ ਲਿਆ ਈ ਇਹ, ਮੇਰਾ ਤਾਂ ਇੰਨੇ ਕੁ ਨਾਲ ਕੁਝ ਬਣਨਾ ਨਹੀਂ।
ਹਾਂ।
ਮੈਨੂੰ ਜਾਣ ਕੇ ਕਿਹਾ, ਮੈਂ ਕਿਹਾ ਰਾਣੀ ਤੂੰ ਵੀ ਕੜਾਹ ਖਾ ਲੈ। ਇਹ ਕਹਿੰਦੀ ਲਿਆਉਣੀ ਆ, ਮੈਨੂੰ ਹੌਸਲਾ ਜਿਹਾ ਹੋ ਗਿਆ, ਮੈਂ ਕਿਹਾ ਲੈ ਮੈਂ ਰਸੋਈ 'ਚ ਪਿਆ ਹੋਰੇ ਲੈ।
ਵੀ ਇਹ ਆਪਦਾ ਅੱਡ ਲਿਆਊ।
ਇਹਨੂੰ ਮਿਲਿਆ ਨਹੀਂ, ਇਹਨੂੰ ਇੰਨਾ ਕੁ ਮਿਲਿਆ।
ਬਈ ਇਹ ਬੋਲਣ ਦੇ ਕੀ ਤਾਰੀਫਾਂ ਦੇ ਤਾਂ ਉਹਦੇ ਪੁਲ ਵੀ ਨਹੀਂ। ਕੜਾਹ ਬੜਾ ਸਵਾਦ ਬਣਿਆ। ਦੇਖੀ ਮਨਪ੍ਰੀਤ ਵੀ ਐਂ ਕਰਦਾ ਕਰੇ ਵੀ ਕੜਾਹ ਬੜਾ ਸਵਾਦ। ਦੇਖੀ ਮੇਰਾ ਇੰਨਾ ਜੀ ਐਂ ਕਰੇ ਵੀ ਇੰਨਾ ਕੁ ਤਾਂ ਮੇਰੇ ਕੋਲ ਹੈਗਾ ਸੀ ਵੀ ਇੰਨਾ ਕੁ ਹੋਰ ਹੁੰਦਾ।
ਹੋਰ ਮਿਲ ਜਾਂਦਾ, ਹਾਂ, ਲਾਲਚ ਨਾ ਜੀ ਪੂਰੀ ਹੋ ਜਾਂਦੀ।
ਇਹ ਕੀ ਕਰੇ, ਰਾਣੀ ਤੂੰ ਵੀ ਖਾ ਲਾ ਕੜਾਹ। ਕੌਲੇ ਕਿ ਨਹੀਂ ਦੇਖਦੇ ਕਿ ਜਾਨ ਨਿਕਲੇ ਵੀ ਰਾਣੀ ਕਿਤੇ ਇਹ ਚਲਾ ਲੈਂਦੀ।
ਰਾਣੀ ਬੂਆ, ਬੂਆ ਮੈਨੂੰ ਐ ਦੱਸ, ਫਿਰ ਜਦੋਂ ਹਨਾ ਆਹ ਮਾਹੌਲ ਜਾਂਦਾ ਹੁੰਦਾ ਤਾਂ ਗੁੱਸਾ ਨਹੀਂ ਚੜਦਾ ਹੁੰਦਾ ਵੀ ਮੈਨੂੰ ਤਾਂ ਖਾਣ ਨੂੰ ਹੀ ਨਹੀਂ ਬਚਿਆ ਹੈਗਾ, ਮੈਨੂੰ ਤਾਂ ਬਚਿਆ ਹੀ ਨਹੀਂ ਗਾ?
ਮੇਰੀ ਗੱਲ ਸੁਣ, ਉਹ ਮਲਾਈ ਦਾ ਪ੍ਰਸ਼ਾਦ ਵੀ ਨਾ ਜਮੀ ਖੋਏ ਵਰਗਾ ਸੀ, ਇਹਨੂੰ ਪੁੱਛ ਲੈ ਭਾਈ।
ਹਾਂ।
ਜਮੀ ਖੋਏ ਦਾ ਟੇਸਟ। ਕਿਉਂ? ਪਹਿਲਾਂ ਮੈਂ ਮਲਾਈ ਚ ਆਟਾ ਥੋੜਾ ਜਿਹਾ ਘਿਓ ਪਾਇਆ, ਬਾਕੀ ਮਲਾਈ ਪਈ, ਆਟਾ ਭੁੰਨਿਆ।
ਹਾਂ।
ਭੁੰਨ ਕੇ ਆਟਾ, ਫਿਰ ਉਹਦੇ ਵਿੱਚ ਦੁੱਧ ਦਾ ਗਲਾਸ ਪਾਤਾ।
ਹਾਂ।
ਫਿਰ ਉਹਦੇ ਵਿੱਚ ਥੋੜਾ ਜਿਹਾ ਪਾਣੀ ਪਾਤਾ ਚਾਸਨੀ ਵਾਲਾ। ਤੇ ਵਿੱਚ ਮੈਂ ਸ਼ੱਕਰ ਪਾਈ, ਮੈਂ ਚੀਨੀ ਨਹੀਂ ਪਾਈ।
ਹਾਂ।
ਮੈਂ ਕਿਹਾ ਇਹ ਸ਼ੱਕਰ ਖਾਂਦੀ ਹੈ, ਚੀਨੀ ਨਹੀਂ ਖਾਂਦੀ, ਤਾਂ ਕਰਕੇ। ਬਣਿਆ ਵੀ ਇੰਨਾ ਸਵਾਦ ਸੀ, ਮੇਰੇ ਬਸ ਬਚੇ ਹੀ ਇੰਨਾ। ਇਹ ਕਰਨ ਲੱਗੀ, ਇਹ ਤਾਂ ਕਿਸੇ ਗੁਰਦੁਆਰੇ ਲਾਉਣ ਰਹੇ, ਕਹਿੰਦੇ ਗੁਰਦੁਆਰੇ ਲਾ ਦੋ ਇਹਨਾਂ ਕਿ ਆਪਾਂ ਮਾਰ ਕੇ ਬੈਠੇ ਰਿਹਾ ਕਰਾਂਗੇ ਵੀ ਕੜਾਹ ਦੇ ਜਾ ਕੜਾਹ ਦੇ।
ਫੋਨ ਕਰ ਦਿਆ ਕਰੂਗੀ।
ਮੈਂ ਦੇਖੋ ਜੀ, ਜਦੋਂ ਵੀ ਗੁਰਦੁਆਰਾ ਸਾਹਿਬ ਮੈਨੂੰ ਜਾਣ ਦਾ ਮੌਕਾ ਮਿਲਦਾ ਆਪਣੇ ਪਿੰਡ ਪਿੰਡ ਵਾਲੇ ਗੁਰਦੁਆਰਾ ਸਾਹਿਬ ਮੈਂ ਜਦੋਂ ਵੀ ਜਾਂਦੀ ਆ ਨਾ, ਤਾਂ ਮੈਂ ਨਾ ਪਾਠੀ ਪ੍ਰਸ਼ਾਦੀ ਕੋਲ ਪਹਿਲਾਂ ਹੀ ਪ੍ਰਸ਼ਾਦੀ ਕੋਲ ਕੌਲੀ ਆਪਣੀ ਰੱਖ ਦਿੰਦੀ ਹੁੰਦੀ ਆ।
ਚਾਹ ਪਾ ਲੈ ਭੂਆ।
ਮੈਨੂੰ ਕਹਿੰਦੀ ਹੁੰਦੀ ਆ, ਬਾਬਾ ਜੀ ਭਰ ਦਿਓ ਕੌਲੀ ਕੜਾਹ ਨਾਲ, ਪ੍ਰਸ਼ਾਦ ਨਾਲ। ਉਹ ਭਰ ਦਿੰਦਾ, ਮੈਂ ਆਉਂਦੀ ਆਉਂਦੀ ਸਾਰਾ ਖਾ ਜਾਂਦੀ। ਜਦ ਇੰਨਾ ਕੁ ਰਹਿ ਜਾਂਦਾ ਨਾ, ਫਿਰ ਮੈਂ ਕਹਿੰਦੀ ਨਹੀਂ ਨਹੀਂ, ਇਹ ਘਰ ਜਵਾਕਾਂ ਵਾਸਤੇ ਵੀ ਰੱਖਣਾ। ਜਾਂ ਮੈਂ ਘਰ ਜਾਂਦੀ ਆ, 5:30 ਵਜੇ ਵਾਪਸੀ ਹੁੰਦੀ ਗੁਰਦੁਆਰਾ ਸਾਹਿਬ ਤੋਂ, ਮੈਂ ਘਰ ਜਾਂਦੀ ਆ ਵੀ ਜਵਾਕ ਤਾਂ ਹਜੇ ਸੁੱਤੇ ਪਏ ਆ, ਚਲ ਠੰਡਾ, ਉਹਨਾਂ ਨੇ ਕੀ ਖਾਣਾ ਪ੍ਰਸ਼ਾਦ, ਇਹ ਵੀ ਮੈਂ ਹੀ ਖਾ
ਖਾ ਲੈਂਦੀ ਹਾਂ।
ਸੋ ਐਦਾਂ ਦੇ ਸਾਡੇ ਕਿੱਸੇ ਆ ਖਾਣ ਪੀਣ ਤੋਂ। ਤੁਹਾਨੂੰ ਸਿਹਤ ਤੋਂ ਹੀ ਪਤਾ ਲੱਗਦਾ ਹੋਣਾ ਵੀ ਅਸੀਂ ਖਾਣ ਪੀਣ ਦੀਆਂ ਬੜੀਆਂ ਸ਼ੌਕੀਨ ਆ।
ਖਾਸ ਕਰ ਮਿੱਠੇ ਦੇ।
ਇੱਕ ਗੱਲ ਹੋਰ ਦੱਸਦੇ ਮੈਂ।
ਮੈਨੂੰ ਬਾਟੀ ਵਾਲੀ ਦੇ ਦੇ।
ਬੂਆ ਮੈਂ ਨਹੀਂ, ਮੈਂ ਤਾਂ ਪੀਂਦੀ ਨਹੀਂ ਚਾਹ ਨਾ।
ਮੈਂ ਤਾਂ ਹਟ ਜਾ, ਮੈਂ ਚਾਹ ਘੱਟ ਕਰਾਂ ਮੈਂ। ਲੈ ਵੀ ਚਾਹ ਪੀ ਲੈ ਤੂੰ।
ਮੈਡਮ, ਮੈਨੂੰ ਉਹ ਮਿੱਠੇ ਵਾਲੀ ਵੀ ਗੱਲ ਦੱਸ ਦਿਓ ਵੀ ਲੋਕ ਕਹਿੰਦੇ ਨੇ ਵੀ ਤੁਸੀਂ ਪਤਲੇ ਹੋ ਜਾਓਗੇ, ਵੀ ਉਹ ਛੱਡ ਦਿਓ।
ਨਹੀਂ, ਮੇਰੇ ਤੋਂ ਮਿੱਠਾ ਨਹੀਂ ਛੱਡ ਹੋਣਾ।
ਨਹੀਂ।
ਨਾ ਮੈਂ ਛੱਡ ਸਕਦੀ ਹਾਂ।
ਬਈ ਮੈਂ ਗਈ ਉੱਥੇ ਸ਼ੂਟ ਤੇ, ਫੀਚਰ ਮੂਵੀ ਦੇ ਸ਼ੂਟ ਤੇ ਗਈ ਮੈਂ, ਤੇ ਉੱਥੇ ਬਈ ਦਲਾਵਰ ਕਹਿੰਦਾ ਵੀ ਮੈਨੂੰ ਕਿਹਾ, ਮੈਂ ਦਲਾਵਰ ਨੂੰ ਭੇਜ ਦੇ। ਦਲਾਵਰ ਕਹਿੰਦਾ ਮੈਂ ਆਇਆ। ਦਲਾਵਰ ਇੰਨਾ ਕੁ ਵਧੀਆ ਇਨਸਾਨ ਹੈ, ਮੈਂ ਇਹਦੇ ਮੂੰਹ ਤੇ ਨਹੀਂ ਸਰਾਇਤਾ ਕਰਦੀ।
ਇਹ ਚੰਬਲ ਜੂਗੀ ਵੀ ਮੇਰੇ ਬੰਦੇ ਦੀ ਵਡਿਆਈ ਕਰਦੀਆਂ ਨੇ।
ਨਹੀਂ, ਇਹ ਕਹਿਣ ਯੋਗ ਗੱਲ ਹੈ, ਇਹਦੇ ਮੂੰਹ ਤੇ ਨਹੀਂ।
ਨਹੀਂ, ਬਹੁਤ ਵਧੀਆ, ਮੈਨੂੰ ਵਿੱਕੀ ਕੇ ਮਿਲੇ ਸੀ, ਬਹੁਤ ਵਧੀਆ ਸੀ।
ਇਹਨੂੰ ਤਾਂ ਵਿੱਕੀ ਕੇ ਮਿਲੇ ਸੀ ਨਾ, ਘਰੇ ਜਾਣ ਜੇ ਨਾ ਹੋਵੇ, ਇੰਨੀ ਸੇਵਾ ਕਰਦਾ ਉਹ, ਹੈਂ। ਤੇ ਮੈਂ ਗਈ, ਉਹ ਮੁੰਡਾ ਮੈਨੂੰ ਛੱਡਿਆ ਘਰੇ ਆਇਆ, ਕਹਿੰਦਾ, "ਸੌਰੀ ਮੈਡਮ ਜੀ, ਮੈਂ ਲੇਟ ਹੋ ਗਿਆ, ਮੈਂ ਉੱਥੇ ਫਸਿਆ ਸੀ।" ਮੈਂ ਕਿਹਾ, "ਚੱਲ ਕੋਈ ਨਹੀਂ ਭਾਜੀ।" ਤੇ ਗੌਰਵ ਆਇਆ, ਉਹ ਵੀ ਕਹਿੰਦਾ, "ਮਾਸੀ ਜੀ," ਕਹਿੰਦਾ, "ਮੈਂ ਉੱਥੇ ਫਸਿਆ ਸੀ।" ਮੈਂ, "ਕੋਈ ਨਾ ਪੁੱਤ, ਫਿਰ ਕੀ ਹੋ ਗਿਆ?" ਭਈ ਆਇਆ ਉਹ, ਕਹਿੰਦਾ, "ਚਲੋ ਜੀ, ਪਹਿਲਾਂ ਆਪਾਂ ਰਾਜਾ ਸਾਹਿਬ ਦੇ ਮੱਥਾ ਟੇਕੀਏ।" ਮੈਂ ਰਾਜਾ ਸਾਹਿਬ ਦੇ ਗਈ, ਮੱਥਾ ਟੇਕੇ ਨਾ, ਉਹਨੇ ਮੈਨੂੰ ਸਾਰੇ ਦਰਬਾਰ 'ਚ ਜਿੱਥੇ ਮੱਥਾ ਟੇਕਣਾ ਸੀ ਉੱਥੇ ਮੱਥਾ ਟੇਕਾਇਆ। ਵੀ ਮੈਨੂੰ ਪਤਾ ਨਹੀਂ ਸੀ ਵੀ ਤੇਲ ਤੂਲ ਪਾਉਂਦੇ ਆ, ਪ੍ਰਸ਼ਾਦ ਲੈ ਲੈ। ਉਹਨੇ ਬੋਝ ਕੇ ਤੇਲ ਵਾਲੀ ਸੀਸੀ ਜੇਬ 'ਚ ਪਾ ਲਈ ਲੈ ਕੇ ਉੱਥੋਂ, ਕਿ ਮੈਨੂੰ ਪਤਾ ਨਹੀਂ ਸੀ। ਵੀ ਉਹਨੇ ਸਾਰੇ ਮੱਥਾ ਟਿਕਾ ਕੇ ਅੰਦਰ ਵੀ ਇੱਥੇ ਗੈਸ ਬਣਦੀ ਹੈ, ਇੱਥੇ ਸਬਜ਼ੀ ਬਣਦੀ ਹੈ, ਇੱਥੇ ਰੋਟੀ ਬਣਦੀ ਹੈ, ਮਸ਼ੀਨ ਰੋਟੀਆਂ ਪਕਾਈ ਹੈ, ਮੈਨੂੰ ਦਿਖਾ ਕੇ ਲਿਆ। ਫਿਰ ਉੱਥੇ ਜਿੱਥੇ ਬਾਬੇ ਦੇ ਚਿਰਾਗ ਲੱਗੇ ਹੋਏ ਸੀ, ਉੱਥੇ ਲੈ ਕਹਿੰਦਾ, "ਆਹ ਚੱਕੋ ਸ਼ੀਸ਼ੀ," ਕਹਿੰਦਾ, "ਇਹ 'ਚ ਤੇਲ ਪਾ ਦਿਓ ਸਾਰੀਆਂ ਉਹਨਾਂ 'ਚ।" ਤੇ ਮੈਂ ਤੇਲ ਪਾਤਾ ਭਈ, ਵਾਪਸ ਆ ਗਏ, ਹਨਾ। ਉਹਨੇ ਪ੍ਰਸ਼ਾਦ ਥੋੜ੍ਹਾ ਜਿਹਾ ਲਿਆ ਵਿਚਾਰੇ ਨੇ, ਮੈਨੂੰ ਦੋ ਬਰਫੀਆਂ ਆ ਗਈਆਂ। ਉਹਨੇ ਕਹਿੰਦਾ, "ਮੈਨੂੰ ਫੜਾ ਦਿਓ," ਕਹਿੰਦਾ, "ਤੁਸੀਂ ਉੱਥੇ ਮੱਥਾ ਟੇਕੋ।" ਪਤਾ ਨਹੀਂ ਕਿੱਥੇ ਹੋਰ ਮੱਥਾ ਟੇਕਣਾ ਸੀ। ਚੱਲ ਟੇਕ ਲਿਆ ਮੱਥਾ, ਧੂਪ ਲੈ ਕੇ ਦੇ ਦਿੱਤੀ ਤੇ ਘਰੇ ਆ ਗਏ ਬਈ। ਘਰੇ ਆ ਕੇ ਫਿਰ ਮੈਨੂੰ ਕਹਿੰਦਾ, ਹਲੇ ਕਹਿੰਦਾ, "ਕੁਲਦੀਪ ਨੇ ਆਉਣਾ ਰਾਣੀ, ਚੱਲ ਆਪਾਂ ਸੈਰ ਚੱਲੀਏ," ਕਹਿੰਦਾ। ਬਈ ਫਿਰ ਉਹ ਮੈਨੂੰ ਬੰਗਿਆਂ ਲੈ ਕੇ ਗਿਆ ਦੁਬਾਰੇ। ਪਹਿਲੇ ਮੈਂ ਬੰਗਿਆਂ ਤੋਂ ਆਈ ਸੀ, ਫਿਰ ਉਹ ਬੰਗਿਆਂ ਲੈ ਕੇ ਗਿਆ। ਤੇ ਉੱਥੇ ਭਈ ਮਤਲਬ ਜੋ ਕੁਛ ਖਾਣਾ ਸੀ ਉਹ ਵੀ ਖਾਧਾ। ਕਹਿੰਦਾ, "ਮੈਨੂੰ ਪਤਾ ਹੈ ਰਾਣੀ, ਤੂੰ ਦਹੀਂ ਭੱਲਿਆਂ ਦੀ ਸ਼ੌਕੀਨ ਹੈ।" ਇਹ ਨਹੀਂ ਦੱਸਿਆ ਉਹ। ਤੇ ਕੀ ਖਾਣਾ ਦੱਸੋ? ਮੈਂ ਕਿਹਾ, ਭਾਜੀ, ਕੁਛ ਨਹੀਂ ਖਾਣਾ ਮੈਂ। ਕਹਿੰਦਾ, "ਨਾ, ਨਾ, ਨਾ।" ਕਹਿੰਦਾ, "ਮੈਨੂੰ ਕੁਲਦੀਪ ਕਹਿੰਦੀ ਹੈ ਵੀ ਰਾਣੀ ਮੇਰੀ ਬਹੁਤ ਸੇਵਾ ਕਰਦੀ ਹੈ।" ਕਹਿੰਦਾ, "ਮੈਨੂੰ ਨਾ ਲੜੂਗੀ ਉਹ ਵੀ ਤੂੰ ਰਾਣੀ ਦੀ ਸੇਵਾ ਨਹੀਂ ਕੀਤੀ।" ਅੱਛਾ। ਮੈਂ ਕਿਹਾ, "ਨਹੀਂ ਭਾਜੀ," ਮੈਂ ਕਿਹਾ, "ਕੋਈ ਐਸੀ ਗੱਲ ਨਹੀਂ।" ਮੈਂ ਕਿਹਾ, ਮੈਂ ਉਹਨੂੰ ਐਂ ਕਹਤਾ, ਕਹਿੰਦਾ, ਉਹ ਕਹਿੰਦੀ ਆ ਵੀ ਰਾਣੀ ਮੇਰਾ ਖਾਣ ਪੀਣ ਦਾ ਬਹੁਤ ਧਿਆਨ ਰੱਖਦੀ ਆ। ਮੈਂ ਕਿਹਾ, ਭਾਜੀ, ਮੈਂ ਤਾਂ ਘਰੇ ਬਣਾ ਕੇ ਦਿੰਦੀ ਆ ਜੋ ਵੀ ਉਹ ਖਾਂਦੀ ਆ। ਮੈਂ ਕਿਹਾ, ਤੁਸੀਂ ਮੈਨੂੰ ਵੀ ਬਾਜ਼ਾਰ 'ਚ ਕਿਹੜੀ ਸੀ ਫਿਰਦੇ ਹੋ, ਮੈਂ ਕਿਹਾ, ਤੁਸੀਂ ਤਾਂ ਮੈਨੂੰ ਰਸੋਈ 'ਚ ਵੜਨ ਵੀ ਨਹੀਂ ਦਿੰਦੇ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ, "ਸਾਡੀ ਰਸੋਈ ਛੋਟੀ ਹੈ।"
ਅੱਛਾ, ਉਹ ਤੇਰੇ ਸਾਈਜ਼ ਦੀ ਹੋਣੀ ਨਹੀਂ ਭੂਆ, ਤਾਂ ਕਰਕੇ ਉਹਨੇ ਕਹਿ ਅੱਛਾ, ਹਾਂ।
ਆਪਣੀ ਰਸੋਈ ਨਾਲੋਂ ਵੱਡੀ ਹੈ।
ਮਖੌਲ ਕੀਤਾ।
ਹਾਂ, ਕਹਿੰਦਾ ਸਾਡੀ ਰਸੋਈ ਛੋਟੀ ਹੈ ਕਹਿੰਦਾ। ਅੱਛਾ। ਤਾਂ ਕਰਕੇ। ਭਈ ਕੀ ਹੋਇਆ ਫਿਰ ਨਾ, ਫਿਰ ਦੁਸਾਂਝ ਪਹੁੰਚ ਗਈ। ਦੁਸਾਂਝ।
ਮੈਂ ਪਹੁੰਚੀ 10:30 ਵਜੇ।
ਹਾਂ, ਫਿਰ ਉਹਨਾਂ ਨੇ ਫਿਰ ਉਹ ਮੇਰੇ ਵਾਸਤੇ ਰੋਟੀ ਹੋਟਲ ਤੋਂ ਪੈਕ ਕਰਾ ਕੇ, ਮੈਂ ਕਿਹਾ, "ਨਹੀਂ ਭਾਜੀ, ਮੈਂ ਜੋ ਘਰੇ ਆ ਮੈਂ ਉਹੀ ਖਾਣਾ।" ਕਹਿੰਦਾ, "ਨਹੀਂ, ਨਹੀਂ, ਮੇਰੇ ਵਾਸਤੇ।" ਇਹਨੂੰ ਆਪ ਹੀ ਘਰੇ ਰੋਟੀਆਂ ਬਣਾ ਕੇ ਪਈਆਂ ਸੀ, ਭੈਣ ਬਣਾ ਗਈ ਸੀ, ਉਹ ਦਿੱਤੀਆਂ। ਜਦੋਂ ਮੈਂ ਜਾ ਕੇ ਬੈਠੀ ਨਾ, ਆਇਆ ਫੋਨ, ਦਲਾਵਰ ਹਾਲੇ ਆਇਆ ਨਹੀਂ ਸੀ। ਮੈਂ ਕਿਹਾ, "ਮੈਨੂੰ ਭੁੱਖ ਲੱਗ ਰਹੀ ਹੈ।" ਮੈਨੂੰ ਕਹਿੰਦੀ, "ਭੁੱਖ ਲੱਗੀ ਆ?" ਮੈਂ ਕਿਹਾ, "ਹਾਂ।" ਉਹ ਚਾਹ ਬਣਾ ਕੇ ਵਗ ਗਈ ਸੀ ਭੈਣ। ਕਹਿੰਦੀ, "ਐਂ ਕਰ, ਬੈੱਡ ਦੇ ਸਿਰਹਾਣੇ ਨਾ ਤਿੰਨ ਵੀ ਢੋਲੀਆਂ ਜਿਹੀਆਂ ਪਈਆਂ ਨੇ, ਕਹਿੰਦੀ ਉਹ ਖੋਲ।
ਮੈਂ ਕਿਹਾ ਇੱਕ 'ਚ ਬੇਸਣ ਵਾਲੀਆਂ ਆ, ਇੱਕ 'ਚ ਉਹ ਅਲਸੀ ਦੇ ਤੇਲ ਵਾਲੀਆਂ ਆ, ਇੱਕ 'ਚ ਘਿਓ ਵਾਲੀਆਂ ਆ, ਵੀ ਜਿਹੜੀਆਂ ਤੂੰ ਮਰਜ਼ੀ ਖਾ ਲਾ।
ਤੇ ਮੈਂ ਲਾਲ ਜਿਹੀ ਢੱਕਣ ਵਾਲੀ ਉਹ ਖੋਲੀ ਡੱਬੀ ਹੈ, ਤੇ ਉਹ 'ਚੋਂ ਮੈਂ ਚੱਕੀ ਉਹ ਅਲਸੀ ਦੇ ਤੇਲ ਵਾਲੀ ਪਿੰਨੀ ਵੀ, ਐਡੀ ਵੱਡੀ ਪਿੰਨੀ ਗੁੜ ਵਾਲੀ। ਹਾਂ। ਬੜੀ ਟੇਸਟੀ, ਮੇਰੀ ਸਾਰੀ ਭੁੱਖ ਮਰ ਗਈ। ਜੀ ਤਾਂ ਕਰੇ ਵੀ ਇੱਕ ਹੋਰ ਖਾ ਲਾ, ਫਿਰ ਕਿਹਾ ਨਾ।
ਖਾ ਲੈਂਦੀ।
ਫਿਰ ਕਿਹਾ ਨਾ ਬਈ ਤੜਕੇ ਨੂੰ ਮੈਂ ਦਲਾਵਰ ਕਹਿੰਦਾ ਕੁਛ ਖਾਣਾ ਜੀ? ਮੈਂ ਕਿਹਾ ਭਾਜੀ, ਮੈਂ ਕਿਹਾ ਮੈਂ ਤਾਂ ਨਾ ਪਿੰਨੀ ਖਾ ਕੇ ਹਟੀ ਹੁਣ। ਤੜਕੇ ਨੂੰ ਮੈਂ ਕਹਿੰਦਾ ਮੈਂ ਪਿੰਨੀ ਬਹੁਤ ਸਵਾਦ, ਮੈਨੂੰ ਲਿਫਾਫੇ 'ਚ ਪਾ ਕੇ ਦੇ ਦੇ ਰਾਣੀ, ਨਾਲ ਲੈ ਜਾ ਦੋ ਪਿੰਨੀਆਂ। ਦਲਾਵਰ ਸੌਂਹ ਲੱਗੇ।
Thank you.
ਇਹਦੇ ਸਾਹਮਣੇ ਵੀ।
ਨਹੀਂ, ਜਿਹੜੇ ਮਤਲਬ ਕਿ ਹਨਾ, ਚਲੋ ਆਪਾਂ ਮੈਡਮ ਦੀ ਤਾਰੀਫ, ਮੈਡਮ ਦੇਖਿਓ ਸਹੀ ਆ, ਮੈਡਮ ਦੀ ਤਾਰੀਫ ਕਰਦੇ ਆ, ਮੈਡਮ ਸੁਭਾਅ ਦੇ ਵੀ ਬਹੁਤ ਵਧੀਆ ਨੇ, ਪਰ ਜਿਹੜੇ ਦਿਲਾਵਰ ਸਰ ਨੇ ਬਹੁਤ ਜ਼ਿਆਦਾ ਵਧੀਆ ਨੇ, ਬਹੁਤ ਨਾਈਸ ਨੇ ਉਹ, ਕਿਉਂਕਿ ਮੈਂ ਵਿੱਕੀ ਸਰ ਦੇ ਦੇਖਿਆ ਸੀਗਾ ਉਹਨਾਂ ਨੂੰ, ਬਹੁਤ ਵਧੀਆ ਨੇ ਸੁਭਾਅ ਦੇ। ਮੈਂਨੇ ਇੱਕ ਬਲੌਗ ਵੀ ਬਣਾਇਆ ਸੀ ਦਿਲਾਵਰ ਦੀ ਵਹੁਟੀ ਤੇ, ਉਦੋਂ ਮੈਂ ਪੁਲਿਸ ਵਾਲੀ ਦਾ ਕਰੈਕਟਰ ਕਰਦੀ ਸੀ।
ਉਹ ਬਹੁਤ ਚੱਲਿਆ ਸੀ।
ਘਰੇ ਨਹੀਂ ਗਈ।
ਹਾਂ, ਤੇ
ਸਾਰਾ ਪਰਿਵਾਰ ਕਿੰਨਾ ਵਧੀਆ। ਓਏ ਬਈ ਸੱਚ, ਪਾਪਾ ਜੀ ਜਦੋਂ ਮੈਂ ਗਈ ਹਨਾ, ਪਾਪਾ ਜੀ ਪਹਿਲੀ ਵਾਰ ਅਸੀਂ ਜਾਂਦੇ ਸੀ ਰਾਜਾ ਸਾਹਿਬ ਦੇ, ਪਾਪਾ ਜੀ ਵਾਜਾਂ, "ਦੀਪੀ ਕੁੜੇ, ਕੁੜੇ ਦੀਪੀ।" ਇੱਕ ਇਹਨਾਂ ਦੇ ਵੀ ਕੁੱਤੀ ਹੈਗੀ ਹੈ, ਜਦੋਂ ਮੈਂ ਜਾਂਦੀ ਆ ਨਾ, ਇਹਦੇ ਭੁਲੇਖੇ ਉਹ ਮੈਨੂੰ ਚਿੰਬੜ ਜਾਂਦੀ ਹੈ।
ਫਿਰ ਇੱਕੋ ਇੱਕੋ ਜਿਹਾ ਤਾਂ ਲੱਗਦੇ ਆ।
ਉੱਥੇ ਉਹਨੂੰ ਕਹਿੰਦਾ, ਇੱਕ ਹੋਰ ਦੱਸਦੇ ਗੱਲ ਤੈਨੂੰ। ਤੇ ਅਸੀਂ ਮੱਥਾ ਟੇਕ ਕੇ ਗੱਡੀ 'ਚ ਬੈਠੇ, ਉੱਥੇ ਖੜਾ ਸੀ ਉਹ ਗੌਰਵ। ਗੌਰਵ ਨੂੰ ਉਹ ਦੋਸਤ ਜੇ ਕਹਿੰਦੇ ਉਹਦੇ, ਕਹਿੰਦੇ ਵੀ ਆਹ ਤੇਰੇ ਡੈਡੀ ਨਾਲ ਕੌਣ ਆ? ਦਲਾਵਰ ਉਹ ਕਹਿੰਦਾ ਗੌਰਵ।
ਕਹਿੰਦਾ ਮੇਰੀ ਨਵੀਂ ਮੰਮੀ ਆ।
ਉੱਧਰ ਰਹਿੰਦੀ ਹੈ, ਕਹਿੰਦਾ ਆਉਂਦੀ ਨਹੀਂ, ਕਹਿੰਦਾ ਡੈਡੀ ਨਵੀਂ ਮੰਮੀ ਲੈ ਆਇਆ।
ਨਵੀਂ ਮੰਮੀ ਲਿਆਂਦੀ ਦਿਲਾਵਰ।
So thank you so much.
ਯਾਰ ਨਹੀਂ ਮੈਡਮ, ਪਤਾ ਕੀ ਆ ਜਿਹੜੇ ਹਨਾ
ਜਦੋਂ ਤੱਕ ਆਪਾਂ ਵਧੀਆ, ਆਪਾਂ ਨੂੰ ਘਰੋਂ ਸਪੋਰਟ ਨਹੀਂ ਮਿਲਦੀ, ਆਪਾਂ ਵਧੀਆ ਕੰਮ ਨਹੀਂ ਸੈੱਟ ਤੇ ਕਰ ਪਾਉਂਦੇ।
ਕੀ ਹੋ ਗਿਆ?
ਜੇ ਸਪੋਰਟ ਆਪਾਂ ਨੂੰ ਘਰੋਂ ਹੋਵੇ ਨਾ, ਤਾਂ ਹੀ ਆਪਾਂ ਵਧੀਆ ਕੰਮ ਕਰ ਪਾਉਂਦੇ।
ਕੰਮ ਕਰ ਸਕਦੇ ਆ, ਸਹੀ ਗੱਲ ਆ। ਨਹੀਂ, ਮੈਂਨੇ ਦੇਖਿਆ ਦਿਲਾਵਰ ਸਰ ਸੁਭਾਅ ਦੇ ਬਹੁਤ ਵਧੀਆ ਨੇ, ਮੈਡਮ ਨਾਲੋਂ ਕੁਝ ਜ਼ਿਆਦਾ ਵਧੀਆ ਨੇ ਉਹ।
Thank you.
ਤੇ ਮੈਨੂੰ ਉਹ ਗੱਲ ਦੱਸ ਦੇ ਬਰਫੀ ਵਾਲੀ ਜਿਹੜੀ ਚੋਰੀਓਂ ਖਾਧੀ ਤੀ ਕੱਲ ਤੂੰ।
ਅੱਛਾ, ਕੱਲ ਮੈਂ ਬਿਮਾਰ ਸੀ ਨਾਲੇ। ਕੱਲ ਮੈਂ ਬਿਮਾਰ ਸੀ ਨਾ, ਮੇਰਾ ਨਾ ਸਿਰ ਘੁੰਮ, ਪਤਾ ਨਹੀਂ ਕਿਉਂ, ਦੁਖਦਾ ਨਹੀਂ, ਵਿੱਚੋਂ ਐ ਕੁਛ ਘੁੰਮੀ ਜਾਂਦਾ ਸਿਰ ਦੇ ਵੀ ਮੈਂ ਪੈ ਗਈ। ਮੈਨੂੰ ਕਹਿੰਦਾ ਉਹ ਦਰਸ਼ਨ ਨੂੰ ਕਹਿੰਦਾ ਚਾਹ ਬਣਾ ਦੇ। ਤੇ ਇਹ ਕੱਲ ਸੀਰੀਜ਼ ਨਵੀਂ ਸਟਾਰਟ ਕਰੀ ਸੀ, ਉਹਨਾਂ ਨੇ ਲੱਡੂ ਲਿਆਂਦੇ ਸੀ ਵੰਡਣ ਵਾਸਤੇ। ਤੇ ਦਰਸ਼ਨ ਦੇ ਮੁੰਡੇ ਨੂੰ ਉਹ ਦੋ ਬਰਫੀਆਂ ਦਵਾ ਲਿਆ, ਉਹਨੇ ਇੱਕ ਦੋ ਖਾਧੇ ਹੋਣੇ, ਉਹਨੇ ਚਾਰ ਬਰਫੀਆਂ ਪਤਾ ਨਹੀਂ ਤਿੰਨ ਉਹ ਤੇ ਰੱਖ ਤੇ ਵਾਸਤੇ। ਮੈਂ ਆਈ ਚਾਹ ਬਣਾਉਣ, ਮੈਂ ਦੇਖਿਆ, ਮੈਂ ਕਿਹਾ ਬਰਫੀ ਹੈ। ਪਹਿਲਾਂ ਮੈਂ ਧਰਤੀ, ਮੈਂ ਚੱਲ ਜਵਾਕ ਖਾਊਗਾ, ਫਿਰ ਮੈਂ ਇੱਕ ਕੱਢ ਕੇ ਖਾ ਲਈ ਹੈ। ਮੈਂ ਉਹ ਦੂਜੀ ਪਰਾਂ ਧਰਾਂ, ਮੈਂ ਉਹ ਵੀ ਖਾ ਗਈ। ਖਾ ਕੇ ਮੈਂ ਕੱਲਾ ਲਿਫਾਫਾ ਬੰਨ੍ਹ ਕੇ ਧਰਤਾ। ਤੇ ਮੁੰਡਾ ਆਇਆ, ਮੁੰਡਾ ਦੇਖਿਆ ਵੀਰੇ ਲਿਫਾਫਾ। ਮੈਂ ਕਿਹਾ, "ਕੀ ਭਾਲਦਾ ਪੁੱਤ, ਬਰਫੀ?" ਕਹਿੰਦਾ, "ਹਾਂ।" ਮੈਂ ਕਿਹਾ, ਮੈਂ ਨਾ ਤੈਨੂੰ ਬਾਜ਼ਾਰ ਚੋਂ ਦਵਾ ਕੇ ਲਿਆਉਂਗੀ, ਤੂੰ ਰੌਲਾ ਨਾ ਪਾਈਂ, ਹੋਰ ਦਵਾ ਲਿਆਊਂ। ਮੈਂ ਜਿਵੇਂ ਦੀ ਕਹੇਗਾ ਉਵੇਂ ਦੀ ਦਵਾ ਲਿਆਊਂ।
ਦੇਖ ਲੈ ਹਨਾ।
ਮੁੰਡਾ ਖਰਾਬ ਹੈ। ਜਦੋਂ ਤੈਨੂੰ ਪੇਮੈਂਟ ਪਾਈ, ਹੈਂ, ਉਹਨੂੰ ਐ ਤਾਂ ਪਤਾ ਲੱਗੇ ਵੀ ਕਿੰਨੇ ਪੈਸੇ ਪਏ ਨੇ।
ਹਾਂ।
ਕਹਿੰਦਾ ਇਹਨੂੰ ਤਾਂ ਕਹਿੰਦਾ 800 ਪਾਤਾ, ਕਹਿੰਦਾ ਮੈਨੂੰ ਕੁਛ ਵੀ ਨਹੀਂ ਦਿੱਤਾ, ਮੈਨੂੰ ਵੀ ਪੈਸੇ ਚਾਹੀਦੇ ਨੇ। ਮੈਂ ਕਿਹਾ ਕਿੰਨੇ ਚਾਹੀਦੇ ਨੇ? ਕਹਿੰਦਾ ਜਿੰਨੇ ਉਹਨੂੰ ਪਾਏ ਨੇ ਓਨੇ ਦਾ। ਉਹਨੂੰ ਐ ਤਾਂ ਪਤਾ ਲੱਗਿਆ ਵੀ 1500 ਪਾਇਆ। ਕਹਿੰਦਾ ਇਹਨੂੰ ਤਾਂ 800 ਪਾਤਾ, ਕਹਿੰਦਾ ਮੈਨੂੰ ਕਹਿੰਦਾ ਕੁਛ ਵੀ ਨਹੀਂ ਦਿੱਤਾ ਕਹਿੰਦਾ।
ਪਤਾ ਕੀ ਆ ਹਨਾ, ਉਹ ਨਹੀਂ, ਉਹ ਕਰੈਕਟਰ, ਉਹ ਸੀਨ ਬਹੁਤ ਸੋਹਣੀ ਕਰਦਾ ਉਹ ਜਵਾਕ ਜਾ।
ਹਲੇ ਤਾਂ 2 ਸਾਲ ਬਾਅਦ ਆਇਆ ਉਹ।
ਸੀਨ ਸੋਹਣੇ ਕਰਦਾ। ਚਲੋ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਲੌਗ ਮੇਰਾ ਹੋ ਗਿਆ ਪੂਰਾ। ਤੇ ਦੁਸਾਂਝ ਮੈਡਮ ਮੈਂ ਮੈਡਮ ਨੂੰ ਕਿਹਾ, ਮੈਂ ਕਿਹਾ ਜੀ ਮੇਰਾ ਬਲੌਗ ਰਹਿ ਗਿਆ, ਮੇਰਾ ਬਲੌਗ ਪੂਰਾ ਨਹੀਂ ਹੋਇਆ। ਤੇ ਅਸੀਂ ਬਲੌਗ ਦਾ ਨਾਮ ਰੱਖਾਂਗੇ ਮਲਾਈ ਵਾਲਾ ਕੜਾਹ। ਤੇ ਸਾਰੇ ਜਣੇ ਦੱਸਿਓ ਕਮੈਂਟਾਂ ਦੇ ਵਿੱਚ ਕਿਹਨੇ ਕਿਹਨੇ ਮਲਾਈ ਵਾਲਾ ਕੜਾਹ ਖਾਧਾ ਗਾ। ਫਿਰ ਅਸੀਂ ਤੁਹਾਨੂੰ, ਵੈਸੇ ਰੈਸਪੀ ਤਾਂ ਅਸੀਂ ਤੁਹਾਨੂੰ ਦੱਸਤੀ ਹੈਗੀ, ਜੇ ਤੁਸੀਂ ਸੋਹਣੇ ਸੋਹਣੇ ਕਮੈਂਟ ਕੀਤੇ ਫਿਰ ਆਪਾਂ ਰਾਣੀ ਆਂਟੀ ਨਾਲ ਇੱਕ ਬਲੌਗ ਹੋਰ ਬਣਾਵਾਂਗੇ। ਰਾਣੀ ਆਂਟੀ ਨੂੰ ਕਹਾਂਗੇ ਵੀ ਸਾਰੀਆਂ ਚੀਜ਼ਾਂ ਸਾਨੂੰ ਰੂਟੀਨ 'ਚ ਦੱਸ ਦੇ, ਸਾਰੀਆਂ ਚੀਜ਼ਾਂ ਵੀ ਅਸੀਂ ਕਿਵੇਂ ਬਣਾ ਸਕਦੇ ਹਾਂ ਉਹਨੂੰ, ਕਿਵੇਂ ਨਹੀਂ ਬਣਾ ਸਕਦੇ। ਤੇ ਫਿਰ ਤੁਹਾਨੂੰ ਸਾਰੀ ਸਕੀਮ ਤੁਹਾਨੂੰ ਦੱਸਾਂਗੇ। ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਨਾਲ। ਬਾਏ।
ਮੈਂ ਵੀ ਆਪਣਾ ਏਦਾਂ ਹੱਥ ਫੜ ਕੇ ਏਦਾਂ ਵਲੌਗ ਬਣਾਉਣ ਦੀ ਕੋਸ਼ਿਸ਼ ਤੇਰੇ ਵੱਲੋਂ ਮੈਂ ਤੇਰੇ ਨਾਲ ਦੇਖਿਆ ਇਹ ਵੀ ਤੂੰ ਬਣਾ ਰਹੀ ਹੈ, ਤੇਰਾ ਫੇਸ ਬੜਾ ਸੋਹਣਾ ਆਇਆ, ਪੂਰਾ ਪੂਰਾ ਆ ਰਿਹਾ ਆ।
ਸਿੱਖ ਗਈ, ਸਿੱਖ ਗਈ।
ਪਰ ਹੁਣ ਮੈਂ ਦੇਖੂੰਗੀ ਕਿ ਮੈਂ ਆਪਣੇ ਹੱਥ ਨਾਲ ਪੁੱਠੇ ਕੈਮਰੇ ਨਾਲ, ਜਿਹੜਾ ਬੈਕ ਕੈਮਰਾ, ਉਹਦੇ ਨਾਲ ਵਲੌਗ ਬਣਾ ਰਹੀ ਹਾਂ, ਵੀ ਉਹ ਨਾਲ ਸਹੀ ਬਣਿਆ ਕਿ ਨਹੀਂ ਬਣਿਆ। ਚਲੋ ਮੈਂ ਦੇਖਦੀ ਹਾਂ ਹੁਣੇ। ਠਿਸ਼ੂ।